ਕਿ ਇਸ ਸਾਲ ਦਾ ਨੋਬਲ ਪ੍ਰਾਈਜ਼ ਜੋ ਮਿਲਿਆ ਫਿਜ਼ਿਕਸ ਦਾ ਪ੍ਰੋਫੈਸਰ ਹੌਫਮੈਨ ਨੂੰ, ਪ੍ਰਿੰਸਟਨ ਯੂਨੀਵਰਸਿਟੀ, ਔਰ ਉਹਨਾਂ ਦੇ ਨਾਲ ਇੱਕ ਹੋਰ ਪ੍ਰੋਫੈਸਰ ਨੇ ਟੋਰਾਂਟੋ ਯੂਨੀਵਰਸਿਟੀ, ਕਿੱਥੇ ਮਿਲਿਆ?
ਹੂੰ ਹੂੰ ਹੂੰ
A I ਤੇ ਮਿਲਿਆ।
ਹਾਂਜੀ।
ਕੱਲ੍ਹ ਤੱਕ ਤਾਂ ਅਸੀਂ ਫਿਜ਼ਿਕਸ ਵਿੱਚ ਬਹਿ ਕੇ A I ਨੂੰ ਸਾਇੰਸ ਹੀ ਨਹੀਂ ਸੀ ਮੰਨਦੇ, ਅੱਜ ਉਹਨੂੰ ਨੋਬਲ ਪ੍ਰਾਈਜ਼ ਦੇ ਰਹੇ ਹਾਂ।
ਨਹੀਂ ਮੰਨਦੇ। ਹੂੰ
ਇਹਦਾ ਮਤਲਬ ਮੰਨ ਗਏ ਨਾ, ਉਹਨੇ ਮਨਵਾ ਲਿਆ ਨਾ ਲੋਹਾ ਆਪਣਾ, A I ਨੇ ਲੋਹਾ ਮਨਵਾ ਲਿਆ ਨਾ।
ਮਨਵਾ ਲਿਆ।
ਅੱਜ A I ਇੱਕ ਸਾਇੰਸ ਹੈ। ਅੱਜ ਇਹ ਇੱਕ ਅੱਜ ਅਸੀਂ A I ਨੂੰ ਅਗਰ ਅਸੀਂ ਨਕਾਰ ਦਈਏ, ਹੂੰ ਦੂਜੇ ਪਾਸੇ ਜਿਹੜੀ ਮੈਂ ਤੁਹਾਨੂੰ ਵੋਕਸਵੈਗਨ ਦੇ ਸਕੈਂਡਲ ਦੀ ਗੱਲ ਕਰ ਰਿਹਾ, ਵੋਕਸਵੈਗਨ ਦਾ ਸਕੈਂਡਲ ਕੀ ਸੀ? ਉਹ ਜਿਹੜੀਆਂ ਕਾਰਾਂ ਸੀ ਵੋਕਸਵੈਗਨ ਦੀਆਂ, ਉਹ ਕਾਰਾਂ ਦੇ ਬਾਰੇ ਕਿਹਾ ਗਿਆ ਕਿ ਇਹ ਕਾਰਾਂ ਕੋਈ ਪੋਲਿਊਸ਼ਨ ਨਹੀਂ ਕਰਦੀਆਂ। ਉਹਨਾਂ ਦਾ ਨਾਂ ਰੱਖਿਆ ਗਿਆ ਗ੍ਰੀਨ ਕਾਰਸ।
ਹੂੰ
ਉਹ ਜਿਹੜੀਆਂ ਦੂਜੀਆਂ ਕਾਰਾਂ ਸੀ, ਜਿੰਨਾ ਗੌਰਮੈਂਟ ਦਾ ਸੀਗਾ, ਯੂਰੋ ਫੋਰ ਸੀ ਉਦੋਂ ਸ਼ਾਇਦ, ਯੂਰੋ ਫੋਰ ਦੇ ਜਿਹੜਾ ਮਾਨਕ ਸੀਗਾ ਉਹਦੇ ਨਾਲੋਂ ਚੌਥਾ ਹਿੱਸਾ ਪੋਲਿਊਸ਼ਨ ਕਰ ਰਹੀਆਂ ਸੀ।
ਹੂੰ ਹੂੰ
ਹੂੰ ਜਦੋਂ ਬਾਅਦ ਚ ਸਕੈਂਡਲ ਆਇਆ, ਸਕੈਂਡਲ ਇਹ ਆਇਆ ਕਿ ਉਹ ਚੌਦਾਂ ਸਤਾਰਾਂ ਗੁਣਾ ਪੋਲਿਊਸ਼ਨ ਕਰ ਰਹੀਆਂ ਨੇ, ਜਿੰਨਾ ਉਹ ਦੱਸਿਆ ਜਾ ਰਿਹਾ ਸੀ ਸਤਾਰਾਂ ਗੁਣਾ ਪੋਲਿਊਸ਼ਨ ਕਰ ਰਹੀਆਂ ਨੇ।
ਵੱਧ।
ਉਹ ਪੋਲਿਊਸ਼ਨ ਮਸ਼ੀਨ 'ਚ ਪਕੜਿਆ ਨਹੀਂ ਜਾ ਰਿਹਾ ਕਿ ਜਦੋਂ ਮਸ਼ੀਨ ਦਾ ਟੈਸਟ ਹੁੰਦਾ ਹੈ ਪੋਲਿਊਸ਼ਨ ਸੈਂਟਰ 'ਤੇ ਜਾ ਕੇ, ਕਿ ਉਹ ਮ- ਕਾਰ ਨੂੰ ਪਤਾ ਚੱਲ ਜਾਂਦਾ ਕਿ ਮੇਰਾ ਟੈਸਟ ਹੋਣ ਲੱਗਦਾ, ਕਾਰ ਇਮਾਨਦਾਰ ਹੋ ਜਾਂਦੀ ਆ। ਅਤੇ ਜੇ ਸੜਕ 'ਤੇ ਇੰਸਪੈਕਟਰ ਖੜ੍ਹਾ ਹੈ, ਕਾਰ ਦੇ ਅੰਦਰ Artifical intelligence ਪਾ ਦਿੱਤੀ ਗਈ ਆ, ਉਹ ਬੰਦੇ ਦੀ ਬਾਡੀ ਲੈਂਗੁਏਜ ਤੋਂ ਪਹਿਚਾਣ ਲੈਂਦੀ ਆ ਕਿ ਇਹ ਬੰਦਾ ਇੰਸਪੈਕਟਰ ਹੈ, ਇਹਨੇ ਮੈਨੂੰ ਚੈੱਕ ਕਰਨਾ, ਕਾਰ ਇਮਾਨਦਾਰ ਹੋ ਜਾਂਦੀ ਸੀ। ਹੁਣ ਕਾਰ ਇੰਨੀ ਸਿਆਣੀ ਹੋ ਗਈ ਆ ਅਤੇ E V M machine ਦਾ ਤਾਂ ਨਾਂ ਹੀ ਇਲੈਕਟ੍ਰੋਨਿਕ ਵੋਟਿੰਗ ਮਸ਼ੀਨ ਆ, ਇਹਦੇ ਤੇ ਨਾਮ ਦੇ ਅੰਦਰ ਹੀ ਇਲੈਕਟ੍ਰੋਨਿਕ ਆ, ਇਹਨੂੰ ਨਹੀਂ ਪਤਾ ਚੱਲਦਾ ਕਿ ਉਹ ਇੰਸਪੈਕਟਰ ਹੈ ਚੈੱਕ ਕਰਨ ਵਾਲਾ, ਉਹ ਇੰਸਪੈਕਟਰ ਹੈ, ਆਹ ਵੋਟਰ ਹੈ। ਹੂੰ ਉਹਦੀ ਬਾਡੀ ਲੈਂਗੁਏਜ ਤੋਂ ਨਹੀਂ ਸਮਝਦੀ ਇਹ ਇਹ ਸਮਝਦੀ ਨਹੀਂ ਉਹਨੇ ਕਿੰਨੇ ਕਦਮ ਲਏ ਆ ਮੇਰੇ ਤੱਕ ਆਉਣ ਤੋਂ ਪਹਿਲਾਂ, ਉਹਨੇ ਕਿਹੜਾ ਐਂਗਲ ਪਕੜ ਕੇ ਆਇਆ, ਉਹ ਕਿਹੜੇ ਐਂਗਲ 'ਤੇ ਆ ਕੇ ਖੜਿਆ, ਉਹਨੇ ਮੈਨੂੰ ਮਸ਼ੀਨ ਨੂੰ ਟੱਚ ਕਿੱਥੋਂ ਕੀਤਾ।
ਹੂੰ
ਉਹਨੇ ਤਾਂ ਇੱਕ ਮਿੰਟ 'ਚ ਪਛਾਣ ਜਾਣਾ ਇਹ ਇੰਸਪੈਕਟਰ ਆ, ਇਹਦੇ ਸਾਹਮਣੇ ਇਮਾਨਦਾਰ ਹੋ ਜਾਣਾ ਮੈਂ। ਜਦੋਂ ਵੋਟਰ ਨੇ ਆਉਣਾ, ਵੋਟਰ ਦੀ ਉਡਾ ਦੇ ਵੋਟ ਕਿੱਧਰ ਮਰਜ਼ੀ। ਇਹ ਟੈਕਨੋਲੋਜੀ
ਬੰਦਿਆਂ ਦਾ ਜਿੱਦਾਂ ਦਾ ਦਿਮਾਗ ਹੈ, ਬੰਦੇ ਇਮਾਨਦਾਰ ਹੋ ਜਾਂਦੇ ਆ ਉਹ ਬਸ।
ਦੇਖੋ, ਐਲਗੋਰਿਥਮ ਨੇ ਨਾ, ਤੁਸੀਂ ਐਲਗੋਰਿਥਮ ਉਠਾ ਲਏ ਹੈਂ, ਪਹਿਲੀਆਂ ਸੌ ਸੌ ਵੋਟਾਂ 'ਚ ਇਮਾਨਦਾਰੀ ਚੱਲਣ ਦਿਓ, ਅਗਲੀਆਂ ਸੌ ਵੋਟਾਂ 'ਚ ਕਿਸੇ ਪਾਰਟੀ ਦੀਆਂ ਦਸ ਵੋਟਾਂ ਉਡਾ ਦਿਓ, ਉਦੋਂ ਅਗਲੀਆਂ ਸੌ ਵੋਟਾਂ 'ਚ ਉਹਦੀਆਂ ਵੀਹ ਵੋਟਾਂ ਉਡਾ ਦਿਓ, ਉਦੋਂ ਅਗਲੀਆਂ ਵੋਟਾਂ 'ਚ ਤੀਹ ਉਡਾ ਦਿਓ।
ਹੂੰ ਐਲਗੋਰਿਥਮ। ਹੂੰ
ਕਰਦੇ ਕਰਦੇ ਤੁਹਾਨੂੰ ਪਤਾ ਚੱਲੇਗਾ ਕਿ ਜਿਹੜੀ ਪਾਰਟੀ ਨੇ ਪੰਜ ਪੰਜਾਹ ਹਜ਼ਾਰ ਵੋਟਾਂ 'ਤੇ ਹਾਰਨਾ ਸੀ, ਉਹ ਪਾਰਟੀ ਪਝੱਤਰ ਹਜ਼ਾਰ ਵੋਟਾਂ 'ਤੇ ਜਿੱਤ ਗਈ। ਦੇਖੋ, ਇਹ ਖਤਰਨਾਕ ਟ੍ਰੈਂਡ ਹੈ। Artifical intelligence ਦੇ ਯੁੱਗ ਦੇ ਵਿੱਚ ਇਲੈਕਟ੍ਰੋਨਿਕਸ ਦੇ ਗੈਜਟਸ ਦਾ ਇਸਤੇਮਾਲ ਇਲੈਕਟੋਰਲ ਪ੍ਰੋਸੈਸ ਦੇ ਵਿੱਚ ਕਰਨਾ, ਜਿਹਦੇ ਨਾਲ ਮੁਲਕਾਂ ਦੀਆਂ ਕਿਸਮਤਾਂ ਤੈਅ ਹੁੰਦੀਆਂ ਨੇ, ਇੱਕ ਬਹੁਤ ਹੀ ਹਾਨੀਕਾਰਕ ਚੀਜ਼ ਹੈ। ਇਹ ਨਹੀਂ ਹੋਣਾ ਚਾਹੀਦਾ।
ਜਿਵੇਂ ਅੱਜ ਕੱਲ੍ਹ ਦੇਖ ਰਹੇ ਹਾਂ, ਪਹਿਲਾਂ ਹੁੰਦਾ ਸੀ ਐਗਜ਼ਿਟ ਪੋਲ ਜਿਹੜੇ ਹੁੰਦੇ ਸੀ ਨਾ, ਉਹ ਐਕੂਰੇਟ ਹੁੰਦੇ ਸੀ, ਮਤਲਬ ਉੱਨੀ ਇੱਕੀ ਦਾ ਫਰਕ ਪੈਂਦਾ ਸੀ।
ਹੂੰ ਹੂੰ
ਹੁਣ ਤਾਂ ਐਗਜ਼ਿਟ ਪੋਲ ਬਿਲਕੁਲ ਹੀ ਅਜੀਬ ਕੁਝ ਹੋਰ ਹੀ ਹੁੰਦੇ ਨੇ ਤੇ ਰਿਜ਼ਲਟ ਕੁਝ ਹੋਰ ਆਉਂਦਾ।
ਐਗਜ਼ਿਟ ਪੋਲ ਅੱਜ ਵੀ ਸਹੀ ਨੇ, ਐਗਜ਼ਿਟ ਪੋਲ ਸਹੀ ਨੇ।
ਐਗਜ਼ਿਟ ਪੋਲ ਸਹੀ ਨੇ,
ਇਹ ਇਹ ਗਲਤੀ ਇਲੈਕਟ੍ਰੋਨਿਕਸ ਦੀ ਹੈ, ਇਹ ਗਲਤੀ ਇਲੈਕਟ੍ਰੋਨਿਕਸ ਦੀ।
ਇਲੈਕਟ੍ਰੋਨਿਕਸ ਦੀ ਹੈ।